ਹਾਂਜੀ, ਅੱਜ ਆਪਾਂ ਅਲਪੈਨ ਦੇ ਵਿੱਚ ਡਿਜੀਟਲ ਸੂਟ ਲੈ ਕੇ ਆਏ ਜੀ। ਪਹਿਲਾਂ ਵੀ ਆਪਾਂ ਇਹ ਡਿਜ਼ਾਈਨ ਦੀ ਵੀਡੀਓ ਪਾਈ ਸੀ, ਭੈਣ ਨੇ ਬਹੁਤ ਪਿਆਰ ਦਿੱਤਾ ਸੀਗਾ ਤੇ ਜਿਹੜੀਆਂ ਮੇਰੀਆਂ ਭੈਣਾਂ ਦੇ ਮੈਸੇਜ ਆ ਰਹੇ ਸੀ ਵੀ ਸਾਨੂੰ ਇਹ ਸੂਟ ਦੁਬਾਰਾ ਚਾਹੀਦੇ ਨੇਗੇ। ਲੋ ਜੀ, ਹੁਣ ਆਪਾਂ ਦੁਬਾਰੇ ਕੋਲ ਫੇਰ ਆ ਗਿਆ ਆਪਣੇ ਕੋਲ ਮਾਲ ਜੀ। ਇਹ ਬਹੁਤ ਪਿਆਰਾ ਸ਼ਾਨਦਾਰ ਹੀ ਡਿਜ਼ਾਈਨ ਬਣਿਆ ਸੀ ਡਿਜੀਟਲ ਪੂਰਾ ਜੀ। ਜਿਹੜੀਆਂ ਮੇਰੇ ਭੈਣਾਂ ਤੋਂ ਸੂਟ ਲੈਣ ਨੂੰ ਰਹਿ ਗਈਆਂ ਸੀਗੀਆਂ, ਹੁਣ ਜਲਦੀ ਜਲਦੀ ਸਕਰੀਨਸ਼ਾਟ ਲਓ ਜੀ, ਤੁਹਾਨੂੰ WhatsApp order ਕਰ ਦਿਓ। ਆਪਣੇ ਕੋਲ ਇਸ ਵਾਰ ਚਾਰ ਕਲਰ ਆਏ ਨੇ ਜੀ, ਚਾਰੇ ਕਲਰ ਆਪਣੇ ਕੋਲ ਹਾਜ਼ਰ ਨੇ ਜੀ। ਜਿਹਨੇ ਵੀ ਹੁਣ ਮੇਰੀ ਭੈਣ ਨੇ ਸੂਟ ਲੈਣਾ ਜੀ, ਜਲਦੀ ਜਲਦੀ ਸਕਰੀਨਸ਼ਾਟ ਲਓ, ਸਾਨੂੰ WhatsApp order ਕਰੋ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਈ। ਅਲਪੈਨ ਦੇ ਵਿੱਚ ਆ ਜੀ, ਨਾ ਰੰਗ ਫਿੱਟੇ ਨਾ ਬੁਰਾ ਹੋਵੇ, ਕੁਛ ਵੀ ਨਹੀਂ ਹੁੰਦਾ ਜੀ। ਬਹੁਤ ਵਧੀਆ ਸੂਟ ਹੈ ਜੀ, ਆਲ ਓਵਰ 5 ਮੀਟਰ ਦੇਵਾਂਗੇ, ਕੋਈ 600 ਨਹੀਂ, ਕੋਈ 700 ਨਹੀਂ, 450 ਦੇ ਵਿੱਚ ਦੇਵਾਂਗੇ ਜੀ ਆਪਾਂ। ਜਲਦੀ ਜਲਦੀ ਸਕਰੀਨਸ਼ਾਟ ਲਓ, ਸਾਨੂੰ WhatsApp order ਕਰੋ ਜੀ। ਚਾਰ ਕਲਰ ਨੇ ਆਪਣੇ ਕੋਲ ਜੀ। ਲਓ, ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰੋ ਜੀ। ਸ਼ਾਪ ਤੇ ਵੀ ਆ ਕੇ ਲੈ ਸਕਦੇ ਹੋ, ਮਿਲੂਗਾ ਤੁਹਾਨੂੰ ਅਲੀ ਸ਼ੇਰ ਵਾਲੇ ਤੋਂ, ਥਾਣਾ ਰੋਡ ਭੀਖੀ ਤੋਂ ਜੀ। ਇੱਕ ਵਾਰੀ ਕਲਰ ਫਿਰ ਚੈੱਕ ਕਰ ਲਓ ਜੀ। 450 ਦੇ ਵਿੱਚ ਦੇਵਾਂਗੇ, ਕੋਈ 600 ਨਹੀਂ, ਕੋਈ 700 ਨਹੀਂ ਜੀ। ਲਓ, ਕਲਰ ਚੈੱਕ ਕਰੀ ਚਲੋ ਜੀ। ਮਹਿੰਦੀ ਕਲਰ ਆ ਗਿਆ ਜੀ, ਮਹਿਰੂਨ ਕਲਰ ਆ ਗਿਆ ਜੀ, ਤੀਜਾ ਕਲਰ ਆਊ ਇਹਦੇ ਵਿੱਚ ਫਰੋਜੀ ਜੀ, ਤੇ ਚੌਥਾ ਕਲਰ ਆਊਗਾ ਇਹਦੇ ਵਿੱਚ ਮਸਟਰਡ ਜੀ। ਮਿਲੂਗਾ ਤੁਹਾਨੂੰ ਅਲੀ ਸ਼ੇਰ ਵਾਲੇ ਤੋਂ, ਥਾਣਾ ਰੋਡ ਭੀਖੀ ਤੋਂ ਜੀ, 450 ਦੇ ਵਿੱਚ, ਕੋਈ 600 ਨਹੀਂ, ਕੋਈ 700 ਨਹੀਂ, ਨਾ ਕਲਰ ਫਿੱਟੇ ਨਾ ਬੁਰਾ ਹੋਵੇ ਜੀ।